ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਪਿੰਡ ਕਮਾਲਪੁਰ ਮੋੜ ਤੇ ਕਾਰ ਅਤੇ ਸਕੂਟੀ ਵਿੱਚ ਬਹੁਤ ਹੀ ਭਿਆਨਕ, ਬਹੁਤ ਹੀ ਖਤਰਨਾਕ ਟੱਕਰ ਹੋਈ ਹੈ, ਜਿਸ ਵਿੱਚ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਇੱਕ ਔਰਤ ਦੀ ਮੌਤ ਹੋ ਗਈ ਹੈ ਤੇ ਇੱਕ ਬੱਚੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ ਹੈ। Nawanshahr ਰੋਪੜ ਨੈਸ਼ਨਲ ਹਾਈਵੇ ਤੇ ਪਿੰਡ ਕਮਾਲਪੁਰ ਦੇ ਨਜ਼ਦੀਕ ਸਕੂਟੀ ਤੇ ਕਾਰ ਦੀ ਜ਼ਬਰਦਸਤ ਟੱਕਰ ਹੋਈ ਹੈ, ਜਿਸ ਵਿੱਚ ਇੱਕ ਮਾਂ ਦੀ ਮੌਤ ਹੋ ਗਈ ਹੈ ਤੇ ਇੱਕ ਬੱਚੀ ਦੇ ਗੰਭੀਰ ਰੂਪ ਵਿੱਚ ਸੱਟਾਂ ਵੱਜੀਆਂ ਹਨ, ਜਿਸ ਨੂੰ ਪੀਜੀਆਈ ਰੈਫਰ ਕੀਤਾ ਗਿਆ। ਸ਼ੁਰੂਆਤੀ ਜਾਣਕਾਰੀ ਅਨੁਸਾਰ ਗੱਲ ਕਰੀਏ ਤਾਂ ਮਾਂ ਤੇ ਧੀ ਸਕੂਟੀ ਨੰਬਰ PB32S 2381 ਤੇ ਸਵਾਰ ਹੋ ਕੇ ਪਿੰਡ ਮੰਢੇਰਾ ਮੰਡ ਜਾ ਰਹੀਆਂ ਸਨ ਤੇ ਜਦ ਕਮਾਲਪੁਰ ਮੁੱਖ ਹਾਈਵੇ ਤੇ ਕੱਟ ਤੋਂ ਪਿੰਡ ਮੰਢੇਰਾ ਮੰਡ ਵੱਲ ਮੁੜਨ ਲੱਗੀਆਂ ਤਾਂ ਬਲਾਚੌਰ ਵਾਲੇ ਪਾਸਿਓਂ ਆ ਰਹੀ ਕਾਰ PB08BZ 0028, ਜੋ ਕਿ Innova ਗੱਡੀ ਸੀ, ਉਸ ਨਾਲ ਸਕੂਟੀ ਦੀ ਟੱਕਰ ਹੋ ਜਾਂਦੀ। ਦੱਸਿਆ ਜਾ ਰਿਹਾ ਕਿ ਕਾਰ ਸਵਾਰ ਨੇ ਕਾਫੀ ਜ਼ੋਰ ਦੀ ਬ੍ਰੇਕ ਮਾਰੀ, ਪਰ ਫਿਰ ਵੀ Innova ਜਾ ਕੇ ਸਕੂਟੀ ਨਾਲ ਟਕਰਾ ਗਈ ਔਰ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਆ ਉਹ ਰੌਂਗਟੇ ਖੜੇ ਕਰਨ ਵਾਲੇ ਹਨ, ਕਿਉਂਕਿ Innova ਗੱਡੀ ਅੱਗਿਓਂ ਕਾਫੀ ਨੁਕਸਾਨੀ ਗਈ ਹੈ ਤੇ ਸਕੂਟੀ ਦਾ ਕਚੂੰਬਰ ਜਿਹਾ ਨਿਕਲਿਆ ਪ੍ਰਤੀਤ ਹੁੰਦਾ ਹੈ। ਤਾਂ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਮਾਵਾਂ ਧੀਆਂ ਦੋਵਾਂ ਦੇ ਕਿੰਨੀ ਸੱਟ ਵੱਜੀ ਹੋਵੇਗੀ। ਪਰ ਇੱਥੇ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ accident ਵਿੱਚ 40 ਸਾਲਾ ਕਮਲਜੀਤ ਕੌਰ, ਜਿਨ੍ਹਾਂ ਦੀ ਮੌਕੇ ਤੇ ਮੌਤ ਹੋ ਗਈ, ਜਦ ਕਿ ਮ੍ਰਿਤਕਾ ਦੀ ਧੀ 16 ਸਾਲਾ ਜਸਮੀਤ ਕੌਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ। ਤੁਰੰਤ ਮਾਵਾਂ ਧੀਆਂ ਨੂੰ accident ਤੋਂ ਬਾਅਦ ਬਲਾਚੌਰ ਦੇ ਸਿਵਲ ਹਸਪਤਾਲ ਵਿਖੇ ਲਿਜਾਇਆ ਗਿਆ, ਜਿੱਥੇ ਕਮਲਜੀਤ ਕੌਰ ਨੂੰ ਡਾਕਟਰਾਂ ਨੇ ਮ੍ਰਿਤਕ ਘੋਸ਼ਿਤ ਕਰਤਾ ਤੇ ਜਸਮੀਤ ਕੌਰ ਦੀ ਹਾਲਤ ਨਾਜ਼ੁਕ ਦੇਖਦਿਆਂ ਉਸ ਨੂੰ ਪੀਜੀਆਈ ਰੈਫਰ ਕਰ ਦਿੱਤਾ। ਲੜਕੀ ਦੇ ਪਿਤਾ ਗੁਰਵਿੰਦਰ ਸਿੰਘ ਇੱਕ ਫੌਜੀ ਹਨ, ਜੋ ਕਿ ਪਰਸੋਂ ਹੀ ਛੁੱਟੀ ਕਰਕੇ ਆਪਣੀ ਡਿਊਟੀ ਤੇ ਵਾਪਸ ਗਏ ਹਨ ਤੇ ਦੱਸਿਆ ਜਾ ਰਿਹਾ ਹੈ ਕਿ ਗੁਰਵਿੰਦਰ ਸਿੰਘ ਦੇ ਦੋ ਬੱਚੇ ਹਨ, ਜਿਨ੍ਹਾਂ ਵਿੱਚੋਂ ਲੜਕੀ ਜਸਮੀਤ ਦੇ ਗੰਭੀਰ ਰੂਪ ਵਿੱਚ ਸੱਟਾਂ ਵੱਜੀਆਂ ਹਨ, ਪਰ ਬੇਟਾ ਹਾਲੇ ਜਿਸ ਦੀ ਉਮਰ ਕਾਫੀ ਛੋਟੀ ਹੈ ਔਰ ਲੜਕੀ ਨੂੰ ਇਸ ਸਮੇਂ ਪੀਜੀਆਈ ਰੈਫਰ ਕਰ ਦਿੱਤਾ ਗਿਆ ਹੈ। ਪਰ ਤਸਵੀਰਾਂ ਤੁਸੀਂ ਦੇਖੋਗੇ ਕਿ ਜੁਰਾਬਾਂ ਲੜਕੀ ਦੀਆਂ ਫਟੀਆਂ ਹੋਈਆਂ ਨਜ਼ਰ ਆ ਰਹੀਆਂ ਹਨ, ਮੱਥੇ ਤੇ ਸੱਟ ਨਜ਼ਰ ਆ ਰਹੀ ਹੈ ਔਰ ਕੁੜੀ ਜੋ ਤਸਵੀਰਾਂ ਸਾਨੂੰ ਨਜ਼ਰ ਆ ਰਹੀਆਂ ਉਹਦੇ ਵਿੱਚ ਅਨਕੌਂਸ਼ੀਅਸ ਨਜ਼ਰ ਆ ਰਹੀ ਹੈ, ਬੇਹੋਸ਼ੀ ਵਿੱਚ ਹੈ। ਦੱਸਿਆ ਇਹ ਜਾ ਰਿਹਾ ਕਿ ਮਾਵਾਂ ਧੀਆਂ ਲੋਹੜੀ ਦਾ ਤਿਉਹਾਰ ਲੈ ਕੇ ਲੜਕੀ ਦੀ ਭੂਆ ਦੇ ਘਰ ਜਾ ਰਹੀਆਂ ਸਨ। ਜਦੋਂ ਘਰੋਂ ਤੁਰੀਆਂ ਹੋਣੀਆਂ ਤਾਂ ਮਨ ਵਿੱਚ ਬੜਾ ਉਤਸ਼ਾਹ ਹੋਣਾ ਕਿ ਅਸੀਂ ਭੂਆ ਦੇ ਘਰ ਚੱਲੇ ਹਾਂ, ਲੋਹੜੀ ਦਾ ਤਿਉਹਾਰ ਲੈ ਕੇ ਚੱਲੇ ਹਾਂ, ਪਰ ਪਤਾ ਨਹੀਂ ਸੀ ਕਿ ਪਰਿਵਾਰ ਦੇ ਉੱਤੇ ਇਹੋ ਜਿਹਾ ਮਾੜਾ ਸਮਾਂ ਆ ਜਾਣਾ। ਜਿਹੜੀ ਗੱਲ ਬੇਹੱਦ ਪਰੇਸ਼ਾਨ ਕਰਨ ਵਾਲੀ ਇਹ ਆ ਕਿ ਲੜਕੀ ਇਸ ਸਮੇਂ ਹੋਸ਼ ਨਹੀਂ ਕਰ ਰਹੀ। ਜਦ ਉਸ ਨੂੰ ਹੋਸ਼ ਆਏਗੀ, ਉਸ ਨੂੰ ਪਤਾ ਲੱਗੇਗਾ ਉਸ ਦੀ ਮਾਂ ਇਸ ਦੁਨੀਆ ਤੇ ਨਹੀਂ ਰਹੀ, ਤਾਂ ਉਸ ਲੜਕੀ ਦੇ ਉੱਤੇ ਕੀ ਬੀਤੇਗੀ। ਭਰਾ ਛੋਟਾ ਹੈ, ਪਿਤਾ ਹਾਲੇ 2 ਦਿਨ ਪਹਿਲਾਂ ਹੀ ਛੁੱਟੀ ਕੱਟ ਕੇ ਫੌਜ ਦੀ ਡਿਊਟੀ ਤੇ ਵਾਪਸ ਗਏ ਹਨ। ਪੂਰੇ ਪਰਿਵਾਰ ਦੇ ਦਿਲ ਤੇ ਕੀ ਬੀਤਦੀ ਹੋਵੇਗੀ, ਇਹ ਜਦ ਸੋਚਦੇ ਹਾਂ ਤਾਂ ਸਰੀਰ ਨੂੰ ਤਾਂ ਇੱਕ ਹਲੂਣਾ ਜਿਹਾ ਆਉਂਦਾ, ਰੂਹ ਨੂੰ ਇੱਕ ਹਲੂਣਾ ਜਿਹਾ ਆ ਜਾਂਦਾ ਹੈ ਕਿ ਪਰਿਵਾਰ ਨਾਲ ਬਹੁਤ ਮਾੜੀ ਹੋਈ ਹੈ, ਬਹੁਤ ਔਖਾ ਸਮਾਂ ਹੈ। ਤੇ ਇਸ ਔਖੇ ਸਮੇਂ PB-32 Nawanshahr ਦੀ ਟੀਮ ਆਪਣੀ ਹਮਦਰਦੀ ਜਤਾਉਂਦੀ ਹੈ, ਪਰ ਇੱਥੇ ਰੱਬ ਦੇ ਅੱਗੇ ਕੋਈ ਜ਼ੋਰ ਨਹੀਂ ਚੱਲਦਾ। ਇਉਂ ਮੋਏ ਸਰੀਰ ਵਿੱਚ ਕੋਈ ਵੀ ਜਾਨ ਨਹੀਂ ਪਾ ਸਕਦਾ। ਅਸੀਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਇੱਕ ਵਾਰੀ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ।
ਜੀ ਆਪਣਾ?
ਰੇਸ਼ਮ ਸਿੰਘ।
ਕਿਹੜਾ ਪਿੰਡ ਹੈ ਜੀ?
ਗਹੂਣ।
ਇਹ ਜਿਹੜਾ accident ਹੋਇਆ, ਇਸ ਦੇ ਬਾਰੇ ਜਾਣਕਾਰੀ ਦਿਓ।
ਇਹ ਮਾਂ ਧੀ ਦੋਨੇ ਆਪਣੀ ਭੂਆ ਨੂੰ ਕੁੜੀ ਹਥਿਆਰ ਲੈ ਕੇ ਚੱਲੀ ਸੀਗੀ ਜੀ, ਜਾਣੀ ਉਹਦੀ ਮਾਂ ਦੀ ਨਨਾਣ ਹੈ ਉੱਥੇ ਮੰਡ 'ਚ। ਇਹ ਪਿੰਡੋਂ ਹਥਿਆਰ ਲੈ ਕੇ ਜਾ ਰਹੀਆਂ ਸੀ, ਲੋਹੜੀ ਦਾ ਹਥਿਆਰ ਲੈ ਕੇ ਜਾ ਰਹੀਆਂ ਸੀ।
ਅੱਛਾ ਜੀ। ਕਿੱਥੇ ਹੋਇਆ, ਕਿੱਥੇ accident ਜੀ?
ਇਹ ਮਲੇਰਾਂ ਦੇ ਕੋਲ ਜਾ ਕੇ ਹੋਇਆ, kathghar ਦੇ ਕੋਲ ਮੋੜ ਦੇ ਉਰਲੇ ਪਾਸੇ।
kathghar ਦੇ ਕੋਲ ਜਿਹੜਾ ਮੋੜ ਦੇ। ਕੀ ਕੀ ਨਾਮ ਸੀਗਾ ਇਹਨਾਂ ਦਾ?
ਲੇਡੀ ਜਿਹਦੀ ਡੈਥ ਹੋਈ ਆ ਉਹ ਕਮਲਜੀਤ ਕੌਰ ਹੈ ਜੀ, ਉਹਦੀ ਲੜਕੀ ਆ ਉਹਦਾ ਨਾਮ ਜਸਪ੍ਰੀਤ ਹੈ।
ਉਹਦੀ ਹਾਲਤ ਕਿੱਦਾਂ ਜੀ ਕੁੜੀ ਦੀ?
ਉਹ ਪੀਜੀਆਈ ਰੈਫਰ ਕਰ ਦਿੱਤੀ, ਹਾਲਤ ਨਾਜ਼ੁਕ ਬਣੀ ਹੈ।
ਇਹਨਾਂ ਦੇ ਪਿਤਾ ਕੀ ਕਰਦੇ ਜੀ?
ਫੌਜ 'ਚ ਹੈ ਜੀ।
ਉਹ ਸੁਣਨੇ ਚ ਆਇਆ ਕਿ ਹਲੇ ਪਰਸੋਂ ਹੀ ਗਏ ਆ ਫੌਜ ਨਾਲ, ਛੁੱਟੀ ਕੱਟ ਕੇ ਗਏ।
ਹਾਲੇ ਪਰਸੋਂ ਗਏ ਸੀ, ਛੁੱਟੀ ਕੱਟ ਕੇ। ਹਾਂਜੀ।
ਗੱਡੀ ਚਾਲਕ ਦਾ ਪਤਾ ਲੱਗਿਆ ਜੀ ਕੋਈ?
ਨਹੀਂ, ਗੱਡੀ ਦੇ ਚਾਲਕ ਦਾ ਨਹੀਂ ਹਾਲੇ ਕੁਛ ਵੀ ਪਤਾ ਲੱਗਿਆ। ਅਸੀਂ ਵੀ ਖੇਤਾਂ 'ਚੋਂ ਸਿੱਧੇ ਆ ਗਏ ਇੱਥੇ।
ਸਿੱਧੇ ਤੁਸੀਂ ਹਸਪਤਾਲ ਆ ਗਏ।
ਹਾਂਜੀ।
ਥਾਣੇਦਾਰ ਸਾਹਿਬ, ਇਹ ਦੱਸਿਓ ਜਿਹੜਾ accident ਹੋਇਆ ਕਾਹਦੇ ਨਾਲ ਹੋਇਆ ਤੇ ਕੌਣ ਕੌਣ ਸੀਗੇ?
ਇਹ ਸਰ ਇੱਕ ਨਾ ਸਕੂਟਰੀ ਸਵਾਰ ਸੀ ਲੇਡੀ ਦੋ। ਲੋਕਾਂ ਦੇ ਦੱਸਣ ਮੁਤਾਬਕ ਇਹ ਕਮਾਲਪੁਰ ਅੱਡੇ ਤੋਂ ਪਰਲੇ ਪਾਸੇ ਤੋਂ ਇੱਧਰ ਨੂੰ ਆ ਰਹੀਆਂ ਸੀਗੀਆਂ ਤੇ balachour ਸਾਈਡ ਤੋਂ ਇੱਕ Innova ਗੱਡੀ ਆ ਰਹੀ ਸੀਗੀ।
ਠੀਕ ਹੈ ਜੀ।
ਉਹਨਾਂ ਨੇ ਬ੍ਰੇਕਾਂ ਵੀ ਕਾਫੀ ਮਾਰੀਆਂ। ਲੋਕਾਂ ਨੇ ਦੱਸਣ ਮੁਤਾਬਕ ਉਹ ਕਹਿੰਦੇ ਵੀ ਮਤਲਬ ਕੁੜੀਆਂ ਦੀ ਗਲਤੀ ਸੀਗੀ, ਬਾਕੀ ਹਜੇ ਇਨਕੁਆਇਰੀ ਕਰ ਰਿਹਾ। ਸਾਡੇ ਆਈਓ ਸਾਹਿਬ ਆਏ ਸੀ, ਐਸਐਚਓ ਸਾਹਿਬ ਆਏ ਸੀਗੇ, ਇਨਕੁਆਇਰੀ ਕਰਕੇ ਦੱਸ ਦੇਣਗੇ ਵੀ ਕਿਹਦੀ ਗਲਤੀ ਕੀ ਹਿਸਾਬ ਦਾ।
ਇਹ ਕੁੜੀਆਂ ਕਿੱਥੋਂ ਦੀਆਂ, ਕੁਝ ਪਤਾ ਲੱਗਿਆ ਜੀ?
ਤੇ ਹੁਣੇ ਹਜੇ ਦੱਸਣ ਮੁਤਾਬਕ ਕਹਿੰਦੇ ਆ ਵੀ ਕਹੂਣ ਪਿੰਡ ਤੋਂ ਆ ਜੀ।
ਤੇ ਇਹ ਜਿਹੜੀਆਂ ਕੁੜੀਆਂ ਉਹਨੇ ਕਿੱਥੇ ਭੇਜੀਆਂ ਜੀ ਇਹਨਾਂ ਨੇ?
ਇਹ balachour ਹਸਪਤਾਲ ਕੋਈ ਪ੍ਰਾਈਵੇਟ ਕਾਰ ਵਾਲਾ ਲੈ ਗਏ ਸੀ, ਜਦੇ ਐਂਬੂਲੈਂਸ ਆਉਣ ਤੋਂ ਪਹਿਲਾਂ ਪਹਿਲਾਂ ਲੈ ਗਏ ਜੀ।
ਠੀਕ ਹੈ ਸਰ।